ਦੁਨੀਆ ਦੇ ਬਹੁਤ ਸਾਰੇ ਇਦਾਂ ਦੇ ਮੁਲਕ ਨੇ ਜਿੱਥੇ ਲੋਕ ਬਹੁਤ ਲੰਬੀ ਉਮਰ ਭੋਗ ਕੇ ਜਾਂਦੇ ਨੇ ਦੁਨੀਆ 'ਚੋਂ। ਸੋ ਜੇ ਕੈਨੇਡਾ ਦੀ ਗੱਲ ਕਰੀਏ ਤੇ ਇੱਥੇ ਐਵਰੇਜ ਏਜ ਕਿੰਨੀ ਕੁ ਹੈ ਬੰਦੇ ਦੀ?
ਸਬਲੀਨ, ਅਸੀਂ ਕਾਫੀ ਦੇ ਸਾਲਾਂ ਤੋਂ ਖਬਰਾਂ ਪੜ੍ਹ ਰਹੇ ਹਾਂ ਕਿ ਜਾਪਾਨ ਦੇ ਲੋਕਾਂ ਦੀ ਉਮਰ ਬੜੀ ਲੰਮੀ ਹੁੰਦੀ ਹੈ। ਹੋਰ ਵੀ ਮੋਨਾਕੋ ਵਗੈਰਾ ਵੀ ਛੋਟਾ ਜਿਹਾ ਮੁਲਕ ਹੈ। ਜਾਪਾਨ ਵੀ ਚਲੋ ਵੱਡਾ ਨਹੀਂ ਇੰਨਾ, ਪਰ ਮੋਨਾਕੋ ਤੇ ਬਹੁਤਾ ਛੋਟਾ। ਸਾਊਥ ਕੋਰੀਆ ਵਗੈਰਾ ਬੜੀਆਂ ਲੰਮੀਆਂ ਉਮਰਾਂ ਨੇ ਉਹਨਾਂ ਲੋਕਾਂ ਦੀਆਂ। ਤੇ ਕਹਿੰਦੇ ਨੇ ਜੋ ਆਹ ਖਾਂਦੇ ਨੇ, ਜੇ ਫਰਾਈਡ ਖਾਂਦੇ ਨੇ ਤੇ ਨਾਲ ਉਹ ਗਰਮ ਚੀਜ਼ ਪੀਂਦੇ ਨੇ, ਆਹ ਨਹੀਂ, ਪਰ ਫੈਕਟਰ ਬੜੇ ਨੇ ਇਹਦੇ ਬਾਰੇ। ਅਸੀਂ ਜਿਹੜੀ ਰਿਪੋਰਟ ਹੈ UNO ਦੀ, ਉਹਦੇ ਵਿੱਚ ਕੈਨੇਡਾ ਦੀ ਵੀ ਗੱਲ ਕਰਾਂਗੇ ਜਿਹੜਾ ਤੁਸੀਂ ਪੁੱਛਿਆ, ਤੇ ਬਾਕੀ ਵੀ ਕਰਦੇ ਹਾਂ ਜੀ ਅਸੀਂ। ਸੋ ਲਾਈਫ ਐਕਸਪੈਕਟੈਂਸੀ ਜਿਹੜੀ ਕੈਨੇਡਾ ਦੀ ਅਸੀਂ ਗੱਲ ਕਰੀਏ, latest UN World Population Prospects ਦੇ ਵਿੱਚ ਔਸਤ ਉਮਰ ਕੈਨੇਡਾ ਦੇ ਵਿੱਚ ਮਰਦਾਂ ਦੀ ਜਿਹੜੀ ਆ 80.5 ਸਾਲ ਹੈ ਤੇ ਔਰਤਾਂ ਦੀ ਤਕਰੀਬਨ 85 ਸਾਲ ਹੈ। ਸੋ ਔਸਤ ਜਿਹੜੀ ਹੈ ਉਹ ਤਕਰੀਬਨ ਜਿਹੜੀ ਹੈ 82 83 ਤੇ ਨਿਕਲੇਗੀ। ਜਿਹੜੇ ਕੰਟਰੀਜ਼ ਹੈਗੇ ਨੇ ਜਾਪਾਨ, ਮੋਨਾਕੋ, ਸਾਊਥ ਕੋਰੀਆ, ਉਹਨਾਂ ਦੇ ਵਿੱਚ 84, 85, 86 ਸਾਲ ਤੱਕ ਔਸਤ ਏਜ ਹੈਗੀ ਹੈ। ਜੇ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਔਸਤ ਉਮਰ 70 ਕੁ ਸਾਲ ਹੈ। ਜਾਪਾਨ ਦੀ ਖਾਸ ਗੱਲ ਇਹ ਹੈ ਕਿ ਜੇ ਅਸੀਂ ਇਕੱਲੇ ਔਰਤਾਂ ਦੀ ਗੱਲ ਕਰੀਏ ਤਾਂ 1984 ਤੋਂ ਲੈ ਕੇ 2010 ਦੇ ਦਰਮਿਆਨ ਜਿਹੜੇ ਸਾਲ ਸੀਗੇ, 16 ਸੌਰੀ 26 ਕੁ ਸਾਲਾਂ ਦੇ ਵਿੱਚ, ਤਾਂ ਉਹਨਾਂ ਨੇ 6 ਸਾਲ ਜਿਹੜੇ ਸੀ ਔਰਤਾਂ ਦੀ ਉਮਰ ਦੇ ਵਿੱਚ ਔਸਤ ਉਮਰ 'ਚ ਐਡ ਹੋ ਗਏ, 80 ਤੋਂ 86 ਹੋ ਗਏ। ਤੇ ਜੇ ਅਸੀਂ ਦੁਨੀਆ ਭਰ ਦੇ ਵਿੱਚ ਲਾਈਏ ਕੀ ਹਾਲਾਤ ਸੀ, ਤਾਂ ਬਹੁਤ ਜਿਹੜੇ ਪੁਰਾਣੇ ਅੰਕੜੇ ਨੇ, ਤਾਂ ਮੰਨਿਆ ਜਾਂਦਾ ਕਿ 1840 ਸਨ ਦੇ ਆਸ-ਪਾਸ ਸਵੀਡਨ ਦੇ ਵਿੱਚ ਸਵੀਡਿਸ਼ ਜਿਹੜੀਆਂ ਔਰਤਾਂ ਸੀ, ਉਹਨਾਂ ਦੀ ਔਸਤ ਉਮਰ 46 ਸਾਲ ਸੀ, 46 ਈਅਰ, ਜੋ ਕਿ ਉਸ ਵੇਲੇ ਕੀਤੇ ਗਏ ਰਿਕਾਰਡ ਉਮਰ ਸਭ ਤੋਂ ਵੱਧ ਸੀ ਦੁਨੀਆ ਦੇ ਵਿੱਚ। ਜੋ ਰਿਕਾਰਡ ਤੇ ਇਹ ਨਹੀਂ ਪਤਾ ਕਿ ਅੰਕੜੇ ਕਿੰਨੇ ਕੁ ਸਹੀ ਨੇ, ਪਰ ਇਹ ਮੰਨਿਆ ਜਾਂਦਾ ਕਿ ਉਹ ਸਭ ਤੋਂ ਵੱਧ ਸੀ 46 ਸਾਲ, ਤੁਸੀਂ ਨੋਟ ਕਰੋ। ਤੇ ਉਹਨਾਂ ਨੇ ਇਸ ਤੋਂ ਬਾਅਦ ਬਹੁਤ ਗੇਨ ਕੀਤਾ, ਸਵੀਡਨ ਵੀ ਉੱਪਰਲੇ ਮੁਲਕਾਂ ਦੇ ਵਿੱਚ ਹੈ। ਇਸੇ ਤਰ੍ਹਾਂ ਜੇ 1921 ਦੇ ਵਿੱਚ ਅਸੀਂ ਗੱਲ ਕਰੀਏ ਤਾਂ ਕਹਿੰਦੇ ਆਸਟ੍ਰੇਲੀਆ ਦੀ ਜਿਹੜੀ ਔਸਤ ਉਮਰ ਹੈ ਮਰਦਾਂ ਤੇ ਔਰਤਾਂ ਦੀ, ਉਹ ਸੌਰੀ ਔਰਤਾਂ ਦੀ, ਉਹ 62 63 ਸਾਲ ਸੀ, ਤੇ ਉਹਨਾਂ ਨੇ ਕਾਫੀ ਜ਼ਿਆਦਾ ਗੇਨ ਜਿਹੜਾ ਕੀਤਾ ਹੈ। ਜੇ ਹੁਣ ਅਸੀਂ ਇਹ ਜਿਹੜੇ ਤਾਜ਼ਾ ਅੰਕੜੇ ਨੇ ਇਹਨਾਂ ਦੀ ਅਸੀਂ ਗੱਲ ਕਰੀਏ ਕਿ ਇੰਨੇ ਮੁਲਕਾਂ ਨੇ ਇੰਪਰੂਵ ਕੀਤਾ ਹੈ, ਇੰਨਾ ਜ਼ਿਆਦਾ ਕੀਤਾ ਹੈ, ਖਾਸ ਤੌਰ ਤੇ ਪਿਛਲੇ 40 45 ਸਾਲ ਦੇ ਵਿੱਚ, ਤੇ ਕੁਝ ਮੁਲਕ ਅਜੇ ਵੀ ਪਿੱਛੇ ਨੇ। ਲਸੋਥੋ ਤੇ ਚੈਡ ਨਾਂ ਦੇ ਜਿਹੜੇ ਮੁਲਕ ਨੇ, ਉੱਥੇ ਐਵਰੇਜ ਲਾਈਫ ਸਪੈਨ ਜਿਹੜਾ ਹੈ ਉਹ 50 ਤੋਂ 54 ਸਾਲ ਹੈ। ਅਸਲੀ ਅੰਕੜੇ ਹੈ ਵੀ ਨਹੀਂ। ਕੁਝ ਮੁਲਕ ਹੈਗੇ ਨੇ ਜਿੱਥੇ ਕੋਈ ਸਮੱਸਿਆ ਅਦਰਵਾਈਜ਼ ਤਾਂ ਨਹੀਂ ਹੈ ਸਿਹਤ ਵਗੈਰਾ ਦੀ, ਪਰ ਉੱਥੇ ਉਹਨਾਂ ਦੇ ਜੰਗ ਨੇ ਤੇ ਹੋਰਨਾਂ ਚੀਜ਼ਾਂ ਨੇ ਹਾਲਾਤ ਇਹੋ ਜਿਹਾ ਕਰ ਦਿੱਤੇ, ਤੇ ਖਾਸ ਤੌਰ ਤੇ ਔਰਤਾਂ ਦਾ ਕੋਈ ਬਹੁਤੇ ਚੰਗੇ ਹਾਲਾਤ ਨਹੀਂ। ਉਹ ਅਫਗਾਨਿਸਤਾਨ ਦੀ ਗੱਲ ਅਸੀਂ ਕਰੀਏ ਤਾਂ 65 ਸਾਲ ਔਸਤ ਜਿਹੜੀ ਉਮਰ ਹੈ।
ਹੁਣ ਗੱਲ ਕੈਨੇਡਾ ਦੇ ਵਿੱਚ ਕਰਦੇ ਹਾਂ। ਕੈਨੇਡਾ ਦੇ ਵਿੱਚ ਜਿਹੜੀ ਔਸਤ ਦੀ ਅਸੀਂ ਗੱਲ ਕੀਤੀ ਹੈ ਉਮਰ ਦੀ, 22ਵਾਂ 23ਵਾਂ ਨੰਬਰ ਹੈ ਪੂਰੀ ਦੁਨੀਆ ਦੇ ਵਿੱਚੋਂ ਤੇ ਕਈ ਮੁਲਕਾਂ ਨਾਲੋਂ ਵਧੀਆ ਹੈ, ਜਿਹਦੇ ਵਿੱਚ ਆਇਰਲੈਂਡ ਵਗੈਰਾ, ਲਕਸਮਬਰਗ, ਪੁਰਤਗਾਲ ਨਾਲੋਂ ਕੈਨੇਡਾ ਵਾਲੇ ਬੈਟਰ ਨੇ, ਜਾਂ ਬਹੁਤਾ ਫਰਕ ਨਹੀਂ ਹੈਗਾ, ਥੋੜ੍ਹਾ ਥੋੜ੍ਹਾ ਉੱਥੇ ਕੀ ਹੈ। ਤੁਸੀਂ ਅੰਦਾਜ਼ਾ ਲਾਓ, ਜੇ ਕੈਨੇਡਾ ਦਾ 22ਵਾਂ 23ਵਾਂ ਨੰਬਰ ਹੈ ਤੇ ਇਹ ਕੈਨੇਡਾ ਦੀ ਔਸਤ ਉਮਰ 82 83 ਸਾਲ ਹੈ ਤੇ ਜਿਹੜਾ ਜਾਪਾਨ ਹੈ ਟੌਪ ਤੇ, ਉਹਦੀ 86 ਦੇ ਆਸ-ਪਾਸ ਹੈ। ਸੋ ਬਹੁਤ ਜ਼ਿਆਦਾ ਅੰਤਰ ਨਹੀਂ ਹੈ ਉੱਪਰਲੇ 35 40 ਮੁਲਕਾਂ ਦੇ ਵਿੱਚ ਜਿੱਥੇ ਜ਼ਿਆਦਾ ਵਧੀਆ ਸਿਸਟਮ ਹੈ। ਹੁਣ ਇੱਥੇ ਫਿਰ ਕਿਹੜੇ ਕਾਰਨ ਜਿਹੜੇ ਲੱਭੇ ਗਏ ਨੇ ਕੈਨੇਡਾ ਦੇ ਵਿੱਚ? ਇੱਕ ਤਾਂ ਹੈ ਜੀ ਕਿ universal health care system, public funded health care system ਹੈ। ਇਹਦੇ ਨਾਲ ਸਾਰੇ ਰੈਜ਼ੀਡੈਂਟਸ ਨੂੰ ਇੱਕ ਠੀਕ ਠਾਕ ਜ਼ਰੂਰੀ ਮੈਡੀਕਲ ਸਰਵਿਸਿਜ਼ ਜਿਹੜੀਆਂ ਮਿਲਦੀਆਂ ਨੇ, ਚਾਹੇ ਉਹਦੀ ਇਨਕਮ ਹੋਵੇ ਚਾਹੇ ਕੁਛ ਨਾ ਹੋਵੇ, ਜਿਹਦੇ ਨਾਲ ਭਿਆਨਕ ਬਿਮਾਰੀਆਂ ਨਾਲ ਲੜ ਲੜ ਕੇ ਉਹਨਾਂ ਨੂੰ ਜਿਹੜਾ ਹੈ ਉਹ ਜੀਵਿਤ ਰੱਖਿਆ ਜਾਂਦਾ, ਉਹਨਾਂ ਨੂੰ ਕੇਅਰ ਉਹਨਾਂ ਦੀ ਕੀਤੀ ਜਾਂਦੀ ਹੈ ਤੇ ਪ੍ਰਮੋਟ ਕੀਤਾ ਜਾਂਦਾ ਕਿ ਅਰਲੀ ਇੰਟਰਵੈਂਸ਼ਨ ਜਿਹੜੀ ਹੈ। ਤੁਸੀਂ ਡਾਕਟਰ ਦੇ ਆਫਿਸ ਜਾਂ ਕਿਤੇ ਜਾਂਦੇ ਦੇਖਦੇ ਹੋ ਤੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਪੋਸਟਰ ਦੇਖਣ ਨੂੰ ਮਿਲਣਗੇ, ਜਿੱਥੇ ਕਿਹਾ ਜਾਂਦਾ ਕਿ ਤੁਸੀਂ ਆਹ ਚੈੱਕਅਪ ਕਰਵਾਓ, ਆਹ ਕਰੋ, ਆਹ ਚੀਜ਼ਾਂ ਦਾ ਖਿਆਲ ਰੱਖੋ। ਉਹ ਪਬਲਿਕ ਅਵੇਅਰਨੈਸ, ਖਰਚਾ ਹੁੰਦਾ ਸਰਕਾਰਾਂ ਦਾ। ਸੋ ਸਾਨੂੰ ਸ਼ਿਕਾਇਤਾਂ ਲੱਖ ਹੋ ਸਕਦੀਆਂ ਨੇ, ਇੱਥੇ ਮੈਂ ਬਾਰ-ਬਾਰ ਕਹਿ ਦੇਵਾਂ, ਸ਼ਿਕਾਇਤਾਂ ਲੱਖ ਹੋ ਸਕਦੀਆਂ ਨੇ ਕੈਨੇਡੀਅਨ ਹੈਲਥ ਸਿਸਟਮ ਤੋਂ, ਪਰ ਸਾਡੀਆਂ ਉਮੀਦਾਂ ਵੀ ਬਹੁਤ ਨੇ। ਤੇ ਇਹ ਸਿਸਟਮ, ਇਹ ਜਿਹੜਾ ਯੂਨੀਵਰਸਲ ਹੈਲਥ ਕੇਅਰ ਸਿਸਟਮ ਹੈ, ਦੁਨੀਆ ਦੇ ਸੈਂਕੜੇ ਮੁਲਕਾਂ ਦੇ ਵਿੱਚ ਨਹੀਂ ਹੈ, ਸਾਡੇ ਗੁਆਂਢੀ ਮੁਲਕ ਦੇ ਵਿੱਚ ਹੀ ਨਹੀਂ ਹੈ, ਜੋ ਦੁਨੀਆ ਦਾ ਸਰਪੰਚ ਹੈ। ਇਹ ਵੀ ਕਾਰਨ ਜਿਹੜਾ ਮੈਂ ਦੱਸਿਆ, ਪਬਲਿਕ ਹੈਲਥ ਇਨਫਰਾਸਟ੍ਰਕਚਰ ਹੈ, ਜਿਹਦੇ ਵਿੱਚ ਇਨਵੈਸਟਮੈਂਟ ਜਿਹੜੀ ਹੈ ਸਰਕਾਰਾਂ ਨੇ ਸਮੇਂ-ਸਮੇਂ ਤੇ ਉਹ ਬਹੁਤ ਜ਼ੋਰਦਾਰ ਤਰੀਕੇ ਨਾਲ ਕੀਤੀ ਹੈ। Vaccination program, preventive health measure, health ਦੀ ਐਜੂਕੇਸ਼ਨ, ਇਹ ਵੀ ਵੱਡੀ ਗੱਲ ਹੈ। ਬਾਕੀ ਹੈ ਜੀ ਸੇਫ ਤੇ ਕਲੀਨ ਐਨਵਾਇਰਮੈਂਟ, ਲੋ ਲੈਵਲ ਜਿਹੜੇ ਪੋਲੂਸ਼ਨ ਦੇ ਨੇ ਤੇ ਸਾਫ਼ ਸੁਥਰਾ ਪਾਣੀ। ਪਾਣੀ ਦੀ ਕਿਆ ਬਾਤਾਂ ਇਸ ਮੁਲਕ ਦੇ ਵਿੱਚ। ਕੈਨੇਡਾ ਦੁਨੀਆ ਦਾ ਜਿਹੜਾ ਫਰੈਸ਼ ਵਾਟਰ ਹੈ, ਉਹਦੇ ਦਾ ਬਹੁਤ ਵੱਡਾ ਹਿੱਸਾ ਸਾਂਭੀ ਬੈਠਾ ਹੈ ਤੇ ਆਬਾਦੀ ਬਹੁਤ ਥੋੜ੍ਹੀ ਹੈ। ਤੇ ਫੂਡ ਸੇਫਟੀ ਸਟੈਂਡਰਡ, ਫਿਰ ਮੈਂ ਕਹਾਂ ਕਿ ਸਾਨੂੰ ਬਹੁਤ ਸ਼ਿਕਾਇਤਾਂ ਹੋ ਸਕਦੀਆਂ ਨੇ, ਪਰ ਕਾਫੀ ਵਧੀਆ ਹੈ। ਇਹਦੇ ਇਲਾਵਾ ਇਨਕਮ ਲੈਵਲ ਵੀ ਠੀਕ ਠਾਕ ਨੇ ਲੋਕਾਂ ਦੇ ਬਹੁਤ ਸਾਰੇ ਮੁਲਕਾਂ ਨਾਲੋਂ ਤੇ ਐਜੂਕੇਸ਼ਨ ਵੀ ਜਿਹੜੀ ਸਿਹਤ ਪ੍ਰਤੀ ਹੈ, ਹੈਲਥ ਕੌਂਸ਼ੀਅਸ ਕਾਫੀ ਲੋਕ ਹੈਗੇ ਨੇ, ਹੋਣਗੇ ਬਹੁਤ ਸਾਰੇ ਸਾਡੇ ਵਰਗੇ, ਪਰ ਜਿਹੜੇ ਨਹੀਂ ਹੈਗੇ, ਪਰ ਫਿਰ ਵੀ ਇੱਕ ਸਟਰੋਂਗ ਇਕਨੋਮੀ ਦੇ ਜ਼ਰੀਏ ਜਿਹੜਾ ਹੈ ਜੀ ਉਹ ਸਿਸਟਮ ਕ੍ਰੀਏਟ ਕੀਤਾ ਜਾਂਦਾ। ਨਾਲ ਇਹ ਹੈ ਕਿ ਏਜਿੰਗ ਪਾਪੂਲੇਸ਼ਨ ਦੀ ਸੋਸ਼ਲ ਸਪੋਰਟ, ਉਹਨਾਂ ਨੂੰ ਪੈਨਸ਼ਨ ਹੈ, ਹੋਮ ਕੇਅਰ ਹੈ, ਕਮਿਊਨਿਟੀ ਹੈਲਥ ਸੈਂਟਰ ਹੈਗੇ ਨੇ, ਹੈਲਥ ਸਰਵਿਸਿਜ਼ ਹੈਗੀਆਂ ਨੇ। ਇਹਦੇ ਨਾਲ ਸੀਨੀਅਰਸ ਜਿਹੜੇ ਨੇ ਸਾਡੇ ਵਿੱਚ ਜ਼ਿਆਦਾ ਸਮਾਂ ਗੁਜ਼ਾਰਦੇ ਨੇ। ਇਹ ਜਿਹੜੇ ਕਾਰਨ ਨੇ ਸੋ ਜਿਨ੍ਹਾਂ ਕਰਕੇ ਕੈਨੇਡਾ ਦੀ ਔਸਤ ਉਮਰ ਠੀਕ ਠਾਕ ਵਧੀਆ ਮੰਨੀ ਜਾਂਦੀ ਹੈ।